ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅੱਜ ਗੱਲ ਕਰਦੇ ਹਾਂ ਕਿ ਜਿੱਦਾਂ ਹੀ ਹੁਣ ਫਾਸਟੈਗ ਹੈ ਜਾਂ ਪੇਟੀਐਮ ਬੰਦ ਹੋ ਗਿਆ, ਤੇ ਤੁਸੀਂ ਹੁਣ ਉਹਨੂੰ ਪੋਰਟ ਵੀ ਕਰਵਾ ਸਕਦੇ ਹੋ। ਜਦੋਂ ਤੋਂ ਆਰ ਬੀ ਆਈ ਨੇ ਪੇਟੀਐਮ ਪੇਮੈਂਟ ਬੈਂਕ ਖਿਲਾਫ ਕਾਰਵਾਈ ਕੀਤੀ ਹੈ ਨਾ, ਲੋਕ ਫਾਸਟੈਗ ਨੂੰ ਲੈ ਕੇ ਕਾਫੀ ਚਿੰਤਤ ਹਨ। ਅਜਿਹੇ ਵਿੱਚ ਕਈ ਲੋਕਾਂ ਨੇ ਮਨ ਵਿੱਚ ਸਵਾਲ ਹੈ ਕਿ ਉਹ ਫਾਸਟੈਗ ਨੂੰ ਪੋਰਟ ਕਰ ਸਕਦੇ ਆ ਜਾਂ ਨਹੀਂ। ਦਰਅਸਲ ਜਦੋਂ ਦਾ ਪੇਟੀਐਮ ਪੇਮੈਂਟ ਬੈਂਕ ਦੀ ਫਾਸਟੈਗ ਸੇਵਾ ਨੂੰ ਹਟਾਇਆ ਗਿਆ ਹੈ, ਬਹੁਤ ਸਾਰੇ ਲੋਕ ਇਹਨੂੰ ਪੋਰਟ ਕਰਨਾ ਚਾਹੁੰਦੇ ਸਨ। ਫਾਸਟੈਗ ਨੂੰ ਕਿਵੇਂ ਕਰਨਾ ਹੈ ਤੁਸੀਂ ਪੋਰਟ? ਫਾਸਟੈਗ ਨੂੰ ਪੋਰਟ ਕਰਨ ਲਈ ਤੁਹਾਨੂੰ ਆਪਣੇ ਬੈਂਕ ਤੇ ਗਾਹਕ ਸੇਵਾ ਨਾਲ ਸੰਪਰਕ ਕਰਨਾ ਹੋਏਗਾ। ਜੇਕਰ ਤੁਸੀਂ ਨਵਾਂ ਫਾਸਟੈਗ ਲੈਣ ਬਾਰੇ ਸੋਚ ਰਹੇ ਹੋ, ਤਾਂ ਇਸ ਲਈ ਤੁਹਾਨੂੰ ਬੈਂਕ ਤੇ ਆਨਲਾਈਨ ਫਾਸਟੈਗ ਆਪਸ਼ਨ ਤੇ ਜਾ ਕੇ ਅਪਲਾਈ ਕਰਨਾ ਹੋਏਗਾ। ਜਦੋਂ ਤੁਸੀਂ ਫਾਸਟੈਗ ਪੋਰਟ ਕਰਾਉਣ ਲਈ ਕਸਟਮਰ ਕੇਅਰ ਨੂੰ ਕਾਲ ਕਰਦੇ ਹੋ, ਤੁਹਾਨੂੰ ਦਸਤਾਵੇਜ਼ ਦੇ ਵੇਰਵੇ ਪ੍ਰਦਾਨ ਕਰਨੇ ਪੈਣਗੇ। ਇਹ ਸਾਰੀ ਜਾਣਕਾਰੀ ਦੇਣ ਤੋਂ ਬਾਅਦ ਤੁਸੀਂ ਆਸਾਨੀ ਨਾਲ ਫਾਸਟੈਗ ਨੂੰ ਪੋਰਟ ਕਰ ਸਕਦੇ ਹੋ। ਤੇ ਕਿੰਨ੍ਹਾਂ ਬੈਂਕਾਂ ਵਿੱਚ ਉਪਲਬਧ ਆ ਫਾਸਟੈਗ ਸੇਵਾ? Airtel payment bank, Allahabad bank, A U Small Finance Bank, Axis Bank, Bank of Baroda, Bank of Maharashtra, Canara Bank, State Bank of India, Union Bank ਤੇ ਆਦਿ ਬੈਂਕ ਸ਼ਾਮਲ ਹਨ, ਤੇ ਤੁਸੀਂ ਇਹਨਾਂ ਤੋਂ ਫਾਸਟੈਗ ਕਰਵਾ ਸਕਦੇ ਹੋ। ਧੰਨਵਾਦ।